ਅਕਾਲੀ ਦਲ ਜਾਂ ਅਕਾਲੀ ਦਲ ਦੇ ਕਿਸੇ ਵੀ ਹੋਰ ਧੜੇ ਦਾ ਅਸਲੀ ਚਿਹਰਾ ਜਿਹੜਾ ਉਹ ਦੇਖ ਚੁੱਕੇ ਨੇ। ਇਹੋ ਜਿਹੇ ਗੁਨਾਹ ਕਰਦੇ ਹੀ ਕਿਉਂ ਨੇ ਜਿਹਦੇ ਵਾਸਤੇ ਮਾਫੀਆਂ ਮੰਗਣੀਆਂ ਪੈਣ।
ਬੇਅਦਬੀ ਮਾਮਲਿਆਂ ਤੇ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਮੁਆਫੀ ਤੇ ਕੈਬਨਿਟ ਮੰਤਰੀ aman arora ਦੀ ਪ੍ਰਤੀਕਿਰਿਆ ਸਾਹਮਣੇ ਆਈ ਹੈ। ਮੰਤਰੀ aman arora ਦਾ ਕਹਿਣਾ ਹੈ ਕਿ ਅਜਿਹੇ ਗੁਨਾਹ ਕੀਤੇ ਹੀ ਕਿਉਂ ਕਿ ਮਾਫੀ ਮੰਗਣੀ ਪਵੇ। ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਤੇ ਅਕਾਲੀ ਦਲ ਡੈਮੋਕ੍ਰੇਟਿਕ ਦੇ ਗੱਠਜੋੜ ਦੀਆਂ ਕਿਆਸ ਅਰਾਈਆਂ ਤੇ ਮੰਤਰੀ ਅਰੋੜਾ ਨੇ ਕਿਹਾ ਹੈ ਕਿ ਲੋਕ ਇਹਨਾਂ ਨੂੰ ਪਰਖ ਚੁੱਕੇ ਨੇ, ਇਸ ਲਈ ਲੋਕ ਅਕਾਲੀ ਦਲ ਜਾਂ ਇਸ ਦੇ ਕਿਸੇ ਵੀ ਧੜੇ ਨੂੰ ਮੌਕਾ ਨਹੀਂ ਦੇਣਗੇ। ਕੈਬਨਿਟ ਮੰਤਰੀ aman arora ਸੁਨਾਮ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਧਰਮਸ਼ਾਲਾ ਦੇ ਮੁੱਖ ਦੁਆਰ ਦਾ ਨੀਂਹ ਪੱਥਰ ਰੱਖਣ ਪਹੁੰਚੇ ਹੋਏ ਸਨ।
ਇੱਕ ਤਜਰਬਾ ਸਾਰੀ ਉਮਰ ਦਾ, ਇਹ ਤਾਂ ਉਹ ਦੋਨੋਂ ਪਾਰਟੀਆਂ ਹੀ ਦੇਖਣ ਵੀ ਉਹਨਾਂ ਨੇ ਇਕੱਠੇ ਹੋ ਕੇ ਰਹਿਣਾ ਹੈ ਕਿ ਅੱਡ ਅੱਡ ਰਹਿਣਾ ਹੈ। ਪਰ ਇੰਨਾ ਕੁ ਜ਼ਰੂਰ ਹੈ ਕਿ ਪੰਜਾਬ ਦੇ ਲੋਕ ਅੱਜ ਅਕਾਲੀ ਦਲ ਜਾਂ ਅਕਾਲੀ ਦਲ ਦੇ ਕਿਸੇ ਵੀ ਹੋਰ ਧੜੇ ਦਾ ਅਸਲੀ ਚਿਹਰਾ ਜਿਹੜਾ ਉਹ ਦੇਖ ਚੁੱਕੇ ਨੇ ਤੇ ਹੁਣ ਉਹ ਚਾਹੇ ਅਲੱਗ ਹੋਣ ਚਾਹੇ ਇਕੱਠੇ ਹੋਣ, ਮੈਨੂੰ ਨਹੀਂ ਲੱਗਦਾ ਕਿ ਲੋਕਾਂ ਨੇ ਦੁਬਾਰਾ ਮੌਕਾ ਦੇਣਾ ਉਹਨਾਂ ਨੂੰ।
ਜਿਹੜੀ ਮਾਫੀ ਮੰਗੀ ਹੈ ਜੀ ਸੁਖਬੀਰ ਬਾਦਲ ਨੇ, ਉਹਦੇ ਬਾਰੇ ਫਿਰ ਕੀ ਕਹਿਣਾ?
ਦੇਖੋ, ਚਲੋ ਇਹ ਵੀ ਉਹਨਾਂ ਦਾ ਆਪਦਾ ਨਿੱਜੀ ਫੈਸਲਾ ਹੈ ਜੀ, ਮੈਂ ਤਾਂ ਇਸ 'ਚ ਕੀ ਕਹਿ ਸਕਦਾ, ਪਰ ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਹੈਗੀ ਵੀ ਇਹੋ ਜਿਹੇ ਕੰਮ, ਇਹੋ ਜਿਹੇ ਗੁਨਾਹ ਸਰਕਾਰਾਂ ਦੇ ਵਿੱਚ ਜਦੋਂ ਲੀਡਰ ਆ ਜਾਂਦੇ ਨੇ ਜਾਂ ਪਾਰਟੀਆਂ ਆ ਜਾਂਦੀਆਂ ਨੇ, ਇਹੋ ਜਿਹੇ ਗੁਨਾਹ ਕਰਦੇ ਹੀ ਕਿਉਂ ਨੇ ਜਿਹਦੇ ਵਾਸਤੇ ਮਾਫੀਆਂ ਮੰਗਣੀਆਂ ਪੈਣ। ਸੋ ਇਸ ਕਰਕੇ, ਪਰ ਫਿਰ ਵੀ ਚਲੋ ਉਹਨਾਂ ਦੀ ਆਪਦੀ ਸੋਚ ਹੈ।